ਲੋਕਾਂ ਨੂੰ ਦੇ ਰਹੀ ਪੁਲਿਸ, ਥੋੜਾ ਜਿਹਾ ਦੱਸ
ਜਲੰਧਰ ਰੂਰਲ ਡਿਸਟ੍ਰਿਕਟ ਦੇ ਵਿੱਚ ਜਿਹੜੇ ਪਿਛਲੇ ਕਰੀਬ 4 ਮਹੀਨੇ ਦੇ ਅਰਸੇ ਦੇ ਦੌਰਾਨ ਜਿਹੜੇ ਮੋਬਾਈਲ ਫੋਨ ਸਿਟੀਜ਼ਨ ਦੇ ਜਾਂ ਸਾਡੇ ਆਮ ਬਾਸ਼ਿੰਦਿਆਂ ਦੇ ਜਿਹੜੇ ਹੈਗੇ ਸੀ, ਮਿਸਪਲੇਸ ਹੋਏ ਸੀ ਜਾਂ ਕਿਸੇ ਕਿਸੇ ਦਾ ਗੁੰਮ ਹੋਇਆ ਸੀ ਜਾਂ ਕੋਈ ਰੱਖ ਕੇ ਭੁੱਲ ਗਿਆ, ਤਾਂ ਉਹ ਜਿਹੜੇ ਮੋਬਾਈਲ ਫੋਨ ਹੈਗੇ ਸੀ, 110 ਮੋਬਾਈਲ ਫੋਨ ਜਿਹੜੇ ਹੈਗੇ ਸਾਡੇ ਟੈਕਨੀਕਲ ਵਿੰਗ, ਸਾਡੇ ਐਸਪੀਡੀ ਮਿਸਟਰ ਸਰਬਜੀਤ ਰਾਏ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਟੀਮ ਦੇ ਕੰਸਟੀਟਿਊਟ ਕੀਤੇ ਸੀ। ਤਾਂ ਜਿਹੜੇ ਸਾਰੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਅਸੀਂ ਕਰੀਬ 110 ਜਿਹੜੇ ਫੋਨ ਹੈਗੇ ਨੇ ਐਂਡਰੋਇਡ ਫੋਨ, ਉਹਨਾਂ ਨੂੰ ਰਿਕਵਰ ਕੀਤਾ। ਰਿਕਵਰ ਕਰਕੇ ਜਿਹੜੇ ਹੈਗੇ ਅੱਜ ਜਿਹੜੇ ਉਹਨਾਂ ਦੇ ਓਨਰ ਹੈਗੇ ਨੇ, ਓਨਰ ਨੂੰ ਜਿਹੜੀ ਹੈਗੀ ਹੈ ਇਹਦੀ ਜਿਹੜੀ ਹੈਗੀ ਹੈ ਅਸੀਂ ਡਿਲੀਵਰੀ ਕੀਤੀ ਹੈ, ਇਹਨਾਂ ਨੂੰ ਦੇ ਰਹੇ ਹਾਂ, ਇਹਨਾਂ ਦੇ ਸਪੁਰਦ ਕੀਤਾ। ਤਾਂ ਇਹਦੇ ਨਾਲ ਜਿਹੜੀ ਪੁਲਿਸ ਦੇ ਵਿੱਚ ਇੱਕ ਜਿਹੜੀ ਪਬਲਿਕ ਦੇ ਤੇ ਪੁਲਿਸ ਦੇ ਜਿਹੜੇ ਆਪਸੀ ਰਿਲੇਸ਼ਨ ਨੇ ਹੋਰ ਗੂੜ੍ਹੇ ਹੁੰਦੇ ਨੇ। ਇੱਕ ਪਬਲਿਕ ਦੇ ਵਿੱਚ ਜਿਹੜਾ ਟਰਸਟ ਹੈ ਉਹ ਬਿਲਡ ਅਪ ਹੁੰਦਾ ਕਿ ਜਿਹੜੀ ਪੁਲਿਸ ਹੈ ਜਾਨ ਤੇ ਮਾਲ ਦੀ ਜਿਵੇਂ ਰੱਖਿਆ ਅਸੀਂ ਕਰਦੇ ਹੈਗੇ, ਉਸੇ ਤਰੀਕੇ ਨਾਲ ਹੀ ਕਿਸੇ ਦੀ ਪ੍ਰਾਪਰਟੀ ਜੇ ਕੋਈ ਗੁੰਮ ਹੁੰਦੀ ਹੈ, ਮਿਸਪਲੇਸ ਹੁੰਦੀ ਹੈ, ਤਾਂ ਉਹਦੇ ਵਿੱਚ ਵੀ ਸਾਡਾ ਜਿਹੜਾ ਹੈਗਾ ਪੁਲਿਸ ਦਾ ਜਿਹੜਾ ਉਹਨੂੰ ਟਰੇਸ ਕਰਕੇ ਅਸਲ ਮਾਲਕ ਤੱਕ ਪਹੁੰਚਾਉਣ ਦੇ ਵਿੱਚ ਜਿਹੜੀ ਸਾਡੀ ਜਿਹੜੀ ਹੈ ਇੱਕ ਡਿਊਟੀ ਹੁੰਦੀ ਹੈ, ਉਹਨੂੰ ਅਸੀਂ ਪੂਰਾ ਕਰਦੇ ਹਾਂ। ਤਾਂ ਕਿਉਂਕਿ ਜਿਹੜਾ ਮੋਬਾਈਲ ਹੈ ਇੱਕ ਸੈਂਸਿਟਿਵ ਫੋਨ ਜਿਹੜਾ ਹੁੰਦਾ ਹੈ, ਡਿਵਾਈਸ ਹੁੰਦਾ, ਇਹਦੇ ਵਿੱਚ ਤੁਹਾਡਾ ਸਾਰਾ ਜਿਹੜਾ ਵੈਲਿਊਏਬਲ ਸਿਕਿਉਰਿਟੀ ਤੁਸੀਂ ਇਹਦੇ ਵਿੱਚ ਕਈ ਵਾਰੀ ਕਲਿੱਕ ਕਰਕੇ ਇਹਦੇ ਵਿੱਚ ਪਿਕਸ ਵਗੈਰਾ ਕਲਿੱਕ ਕਰਕੇ ਤੁਸੀਂ ਰੱਖੀਆਂ ਹੁੰਦੀਆਂ, ਤੁਹਾਡੀ ਪ੍ਰਾਈਵੇਸੀ ਇਹਦੇ ਵਿੱਚ ਹੁੰਦੀ ਆ, ਹੋਰ ਬਹੁਤ ਸਾਰਾ ਜਿਹੜਾ ਡਿਜੀਟਲ ਜਿਹੜਾ ਡੇਟਾ ਹੈਗਾ ਉਹ ਤੁਸੀਂ ਇਹਦੇ ਵਿੱਚ ਸੇਵ ਕੀਤਾ ਹੁੰਦਾ। ਤਾਂ ਇਸ ਕਰਕੇ ਜਿਹੜਾ ਮੋਬਾਈਲ ਹੈਗਾ ਇਹ ਅੱਜ ਦੀ ਟਾਈਮ ਦੇ ਵਿੱਚ ਜਿਹੜਾ ਹੈਗਾ ਅਸੀਂ ਸਾਡੀ ਇੰਨੀ ਕੁ ਜ਼ਿਆਦਾ ਵਰਤੋਂ ਦੇ ਵਿੱਚ ਆਉਂਦਾ ਕਿ ਅਸੀਂ ਇੱਕ ਮਿੰਟ ਵੀ ਜਿਹੜਾ ਹੈਗਾ ਇਸ ਚੀਜ਼ ਤੋਂ ਬਿਨਾਂ ਨਹੀਂ ਰਹਿ ਸਕਦੇ। ਤਾਂ ਇਹ ਸਾਡਾ ਹੈਗਾ ਕਿ ਇਹਦੇ ਵਿੱਚ ਅਸਲ ਮਾਲਕ ਤੱਕ ਕਿਸੇ ਦੀ ਗੁੰਮ ਹੋਈ ਚੀਜ਼ ਜਦੋਂ ਪਹੁੰਚਦੀ ਹੈ ਤਾਂ ਅਸਲ ਮਾਲਕ ਨੂੰ ਜਿਹੜੀ ਉਸ ਟਾਈਮ ਦੇ ਉੱਪਰ ਤੁਹਾਡੀ ਪੁਲਿਸ ਦੇ ਪ੍ਰਤੀ ਜਿਹੜੀ ਇੱਕ ਰਿਲੇਸ਼ਨਸ ਨੇ, ਤੁਹਾਡੇ ਟਰਸਟ ਬਿਲਡ ਅਪ ਦੀ ਭਾਵਨਾ ਦੇ ਵਿੱਚ ਮਦਦ ਮਿਲਦੀ।